ਕੋਈ ਵੀ ਇੱਧਰ ਤੋਂ ਇੱਧਰ, ਇੱਧਰ ਤੋਂ ਇੱਧਰ, ਇੱਧਰ ਤੋਂ ਇੱਧਰ ਛੇ ਅੱਖਰ ਦਬਾਵਾਂਗੇ ਤੇ ਜੋੜ ਗਿਆਰਾਂ ਸੌ ਦਸ ਹੀ ਆਏਗਾ। ਇਦਾਂ ਕਦੀ ਹੋ ਸਕਦਾ? ਆਓ ਤੁਸੀਂ ਦੇਖੋ। ਤੂੰ ਕਰ, ਜੋੜ ਕਿੰਨਾ ਆਉਂਦਾ ਕਰੋ ਜੀ। ਨਹੀਂ ਆਇਆ ਗਿਆਰਾਂ ਸੌ ਦਸ?
ਨਹੀਂ।
ਜ਼ੀਰੋ ਕਰੋ। ਹੁਣ ਫਿਰ ਤੁਸੀਂ ਕਰਕੇ ਦੇਖੋ, ਆਉਂਦਾ ਗਿਆਰਾਂ ਸੌ ਦਸ? ਨਹੀਂ ਆਇਆ?
ਨਹੀਂ ਨਹੀਂ ਹੈ।
ਮੈਂ ਕਰੂੰਗਾ ਤੇ ਆਏਗਾ। ਤੋ ਹੁਣ ਮੈਂ ਜਦੋਂ ਕਰੂੰਗਾ ਤੇ ਸਾਰਿਆਂ ਦਾ ਜੋੜ ਗਿਆਰਾਂ ਸੌ ਦਸ ਹੀ ਆਏਗਾ। ਕਰੀਏ ਸ਼ੁਰੂ?
ਹਾਂਜੀ, ਕਰਕੇ ਦਿਖਾਓ ਤੁਸੀਂ।
ਲਓ ਜੀ, ਕਿੰਨਾ ਆਊਗਾ?
ਗਿਆਰਾਂ ਸੌ ਦਸ।
ਆਏਗਾ ਹੰਡਰਡ ਪਰਸੈਂਟ। ਆ ਗਿਆ?
ਹਾਂਜੀ, ਆ ਗਿਆ।
ਲਓ।
ਨਵਾਂ ਕਰੋ। ਹਾਂਜੀ, ਆ ਵੀ ਗਿਆਰਾਂ ਸੌ ਦਸ।
ਹੋਰ ਕਰੀਏ?
ਹੋਰ ਕਰੀਏ। ਹਾਂਜੀ, ਗਿਆਰਾਂ ਸੌ ਦਸ ਹੀ ਹੈ।
ਆ ਗਿਆ?
ਆ ਗਿਆ ਜੀ। ਹਾਂਜੀ, ਆ ਵੀ ਗਿਆਰਾਂ ਸੌ ਦਸ ਆ ਗਿਆ।
ਫਿਰ ਮੇਰੇ ਵਾਰੀ ਕਿਉਂ ਆ ਰਿਹਾ ਹੈ?
ਨਹੀਂ, ਆ ਤਾਂ ਤੁਹਾਡੀ ਕੋਈ ਕਲਾ ਹੋਊਗੀ ਸਰ।
ਨਹੀਂ, ਤੁਸੀਂ ਕਰਕੇ ਵੀ ਦੇਖੋ ਤੇ ਆਊਗਾ ਗਿਆਰਾਂ ਸੌ ਦਸ ਜੇਕਰ ਤੁਸੀਂ ਇਸ ਤੇ ਦਿਮਾਗ ਲਾਓਗੇ ਤੇ ਇਹ ਐਕਸਰਸਾਈਜ਼ ਕਰਨ ਨਾਲ ਸਮਝ ਆ ਗਈ।
ਆਪਾਂ ਵੀ ਕਰ ਅਸੀਂ ਵੀ ਕਰਕੇ ਦੇਖੀਏ।
ਤੁਸੀਂ ਇਹ ਦੇਖੋ, ਮੈਂ ਦੁਬਾਰਾ ਕਰਕੇ ਫਿਰ ਦਿਖਾ ਦਿੰਦਾ। ਆ ਗਿਆ?
ਹਾਂਜੀ, ਆ ਗਿਆ।
ਠੀਕ ਹੈ, ਤੁਸੀਂ ਕਰਕੇ ਦੇਖੋ ਆਉਂਦਾ। ਕਰੋ ਕਰੋ ਕਰੋ।
ਹੁਣ ਮੇਰਾ ਵੀ ਆ ਗਿਆ।
ਆ ਗਿਆ?
ਆ ਗਿਆ।
ਹੁਣ ਕਰਕੇ ਦੇਖੋ ਦੁਬਾਰਾ। ਆ ਗਿਆ?
ਆ ਗਿਆ ਜੀ।
ਇਹ ਇਹਦੇ 'ਚ ਫਾਰਮੂਲਾ ਲਾਉਣਾ ਪੈਂਦਾ ਹੈ ਕਿ ਬਿਨਾਂ ਫਾਰਮੂਲੇ ਹੋ ਜਾਂਦਾ ਹੈ?
ਹਾਂਜੀ। ਨਹੀਂ, ਫਾਰਮੂਲਾ ਲਾਉਣਾ ਪੈਂਦਾ। ਇੱਕ ਵਾਰੀ ਹੋਰ ਕਰਕੇ ਦੇਖੀਏ।
ਹੁਣ ਤਾਂ ਕਰਕੇ ਦੇਖ, ਆਉਂਦਾ ਹੁਣ? ਹੂੰ ਨਹੀਂ ਆਇਆ।
ਇਹਦੇ ਵਿੱਚ ਇਹਦੇ ਵਿੱਚ ਤਾਂ ਨਹੀਂ ਆਇਆ।
ਇਹ ਜਦੋਂ ਇਦਾਂ ਹੱਥ ਮਾਰੀਦਾ ਨਾ, ਇਹ ਸਿਸਟਮ ਚੇਂਜ ਕਰ ਲੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਕ ਵਾਰ ਇੱਕ ਇੱਕ ਹੋਰ ਕਰਕੇ ਦੇਖੀਏ।
ਤੁਸੀਂ ਵੀ ਕਰਕੇ ਦੇਖੋ, ਕਰਕੇ ਦੇਖੋ ਆਉਂਦਾ। ਨਹੀਂ ਆਇਆ ਨਾ?
ਨਹੀਂ ਆਇਆ।
ਜਾਂ ਫਿਰ ਮੈਂ ਕਰਕੇ ਦਿੰਦਾ।
ਹਾਂਜੀ ਹਾਂਜੀ। ਹੁਣ ਤਾਂ ਆ ਗਿਆ।
ਆ ਗਿਆ?
ਆ ਗਿਆ।
ਆ ਫਰਕ ਹੈ।
ਆ ਗਿਆ।
ਆ ਗਿਆ?
ਹੁਣ ਵੀ ਆ ਗਿਆ।
ਇਹ ਹੱਥ 'ਚ ਕਰਾਮਾਤ ਹੈ, ਪਰ ਇਹ ਹੱਥ 'ਚ ਕਰਾਮਾਤ ਨਹੀਂ, ਇਹ ਕਿਸੇ ਬਾਬੇ ਨੂੰ ਪੁੱਛਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਇਹ ਤੁਸੀਂ ਇਸ ਤੇ ਐਕਸਰਸਾਈਜ਼ ਕਰੋਗੇ ਤੇ ਤੁਹਾਡਾ ਵੀ ਜੋੜ ਗਿਆਰਾਂ ਸੌ ਦਸ ਹੀ ਆਏਗਾ।
ਹਾਂਜੀ।
ਕਰਕੇ ਦੇਖੋ ਤੇ ਦੱਸਿਓ। ਧੰਨਵਾਦ।